ਹਰਫ ਪੰਜਾਬੀ ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਜਿਹੜੀ ਕਵਿਤਾ ਕਰ ਰਹੇ ਹਾਂ, ਰੁਬਾਈ ਕਰ ਰਹੇ ਹਾਂ, ਉਹ Bhai Veer Singh ਦੀ ਲਿਖੀ ਹੈ, ਜਿਹੜੀ ਕਿ ਦੋ ਰੰਗ ਪੁਸਤਕ ਦੇ ਵਿੱਚ ਦਰਜ ਹੈ ਤੇ ਪ੍ਰੋਫੈਸ਼ਨਲ ਕਲਾਸਾਂ ਦੀ ਪੁਸਤਕ ਸਰਵੋਤਮ ਪੰਜਾਬੀ ਕਵਿਤਾ 'ਚ ਦਰਜ ਹੈ। ਤੇ ਅਸੀਂ ਗੱਲ ਕਰਾਂਗੇ Bhai Veer Singh ਦੀ ਰੁਬਾਈ ਸਮਾਂ ਬਾਰੇ, ਜਿਸ ਦੇ ਵਿੱਚ ਸਮੇਂ ਦੀ ਮਹੱਤਤਾ ਦੱਸੀ ਹੈ। ਤੇ ਭਾਈ ਸਾਹਿਬ ਲਿਖਦੇ ਨੇ ਕਿ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ। ਇਹਦੇ ਪ੍ਰਸੰਗ ਵਿੱਚ ਲਿਖਾਂਗੇ ਕਿ ਕਵੀ ਨੇ ਇਸ ਰੁਬਾਈ ਰਾਹੀਂ ਸਾਨੂੰ ਸਮੇਂ ਦਾ ਮਹੱਤਵ ਦੱਸਿਆ ਹੈ ਤੇ ਸਮੇਂ ਦਾ ਸਹੀ ਪ੍ਰਯੋਗ ਕਰਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ। Bhai Veer Singh ਲਿਖਦੇ ਹਨ ਕਿ ਜਿਸ ਤਰ੍ਹਾਂ ਸਮੇਂ ਨੂੰ ਕੋਈ ਔਰਤ ਵਾਸਤੇ ਪਾਉਂਦੀ ਹੈ, ਔਰਤ ਦੇ ਰੂਪ ਚ ਕਵੀ ਨੇ ਲਿਖਿਆ ਹੈ ਕਿ ਰਹੀ, ਰਹੀ ਮੀਨਸ ਕਿ ਔਰਤ ਦੇ ਮਨੋਭਾਵ ਪ੍ਰਗਟ ਕੀਤੇ ਨੇ, ਔਰਤ ਦੇ ਰੂਪ ਦੇ ਵਿੱਚ ਕਵੀ ਨੇ ਕਵਿਤਾ ਲਿਖੀ ਹੈ। ਕਹਿੰਦੇ ਹਨ ਕਿ ਮੈਂ ਬਹੁਤ ਬੇਨਤੀਆਂ ਕੀਤੀਆਂ ਸਮੇਂ ਨੂੰ ਕਿ ਸਮਾਂ ਰੁਕ ਜਾਵੇ, ਪਰ ਸਮੇਂ ਨੇ ਇੱਕ ਵੀ ਨਾ ਮੰਨੀ। ਅਰਥਾਤ ਸਮੇਂ ਦੇ ਉਸ ਜਾਬਰ ਸੁਭਾਅ ਬਾਰੇ ਦੱਸਿਆ ਹੈ ਕਿ ਸਮਾਂ ਜਦੋਂ ਆਪਣੀ ਚਾਲੇ ਚੱਲਦਾ ਹੈ ਤੇ ਉਹ ਕਿਸੇ ਦੀ ਵੀ ਗੱਲ ਨਹੀਂ ਮੰਨਦਾ, ਉਹ ਅੱਗੇ ਅੱਗੇ ਨਿਕਲਦਾ ਜਾਂਦਾ ਹੈ। ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਕਿ ਜਿਸ ਤਰ੍ਹਾਂ ਕਿਸੇ ਨੂੰ ਰੋਕਣ ਵਾਸਤੇ ਉਸ ਨੂੰ ਖਿੱਚਿਆ ਜਾਂਦਾ ਹੈ, ਉਸ ਨੂੰ ਆਪਣੇ ਵੱਲ ਖਿੱਚਿਆ ਜਾਂਦਾ, ਰੋਕਿਆ ਜਾਂਦਾ ਹੈ, ਉਸੇ ਪ੍ਰਕਾਰ ਇਸ ਕਵਿਤਾ ਦੀ ਨਾਇਕਾ ਕਹਿ ਰਹੀ ਹੈ ਕਿ ਉਸਨੇ ਸਮੇਂ ਨੂੰ ਫੜ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਸਮਾਂ ਆਪਣੀ ਕੰਨੀ ਖਿਸਕਾ ਕੇ ਆਪਣੇ ਆਪ ਨੂੰ ਛੁਡਾ ਕੇ ਦੂਰ ਚਲਾ ਗਿਆ। ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਤੇ ਸਮੇਂ ਦੇ ਨੂੰ ਰੋਕਣ ਵਾਸਤੇ ਜਿਹੜੀ ਵੀ ਰਸਤੇ ਵਿੱਚ ਰੁਕਾਵਟ ਪਾਈ ਗਈ, ਸਮੇਂ ਨੇ ਉਸ ਰੁਕਾਵਟ ਨੂੰ ਤੋੜ ਦਿੱਤਾ। ਕਿਵੇਂ ਨਾ ਸਕੀ ਰੋਕ, ਭਾਵ ਕਿਸੇ ਵੀ ਢੰਗ ਨਾਲ ਜਿਹੜੀ ਨਾਇਕਾ ਹੈ ਸਮੇਂ ਦੀ ਚਾਲ ਨੂੰ ਰੋਕ ਨਾ ਸਕੀ। ਸਮੇਂ ਦੇ ਜਾਬਰ ਸੁਭਾਅ ਬਾਰੇ ਦੱਸਿਆ ਹੈ, ਸਮੇਂ ਦੇ ਗਤੀਸ਼ੀਲ ਸੁਭਾਅ ਬਾਰੇ ਦੱਸਿਆ ਹੈ ਕਿ ਸਮੇਂ ਨੂੰ ਰੋਕਣ ਵਾਸਤੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਜਿਹੜੀ ਮਰਜ਼ੀ ਰੁਕਾਵਟ ਸਮੇਂ ਦੇ ਅੱਗੇ ਪਾਉਣ ਦੀ ਕੋਸ਼ਿਸ਼ ਕੀਤੀ ਜਾਏ, ਅਟਕ ਮੀਨਸ ਰੁਕਾਵਟ, ਜੋ ਜਿਹੜੀ, ਪਾਈ ਪਾ ਦਿੱਤੀ, ਭੰਨੀ ਉਸਨੇ ਤੋੜ ਦਿੱਤੀ। ਕਿ ਸਮਾਂ ਗਤੀਸ਼ੀਲ ਵਰਤਾਰਾ ਹੈ ਤੇ ਸਮੇਂ ਦੇ ਅੱਗੇ ਜਿਹੜੀ ਵੀ ਰੁਕਾਵਟ ਪਾਈ ਗਈ ਸਮੇਂ ਨੇ ਤੋੜ ਦਿੱਤੀ ਤੇ ਸਮਾਂ ਅੱਗੇ ਅੱਗੇ ਵਧਦਾ ਗਿਆ। ਤਰੀਖੇ ਆਪਣੇ ਵੇਗ ਗਿਆ ਟੱਪ ਬੰਨੇ ਬੰਨੀ, ਕਿ ਸਮਾਂ, ਤਰੀਖੇ ਮੀਨਸ ਤੇਜ਼ ਚਾਲ ਨਾਲ, ਵੇਗ ਪ੍ਰਵਾਹ, ਤਰੀਖਾ ਤੇਜ਼, ਆਪਣੇ ਆਪਣੇ ਹਿਸਾਬ ਨਾਲ ਵੇਗ ਵਹਾਅ ਵਿੱਚ ਸਮਾਂ ਨਿਕਲਦਾ ਗਿਆ। ਟੱਪ ਬੰਨੇ ਬੰਨੀ, ਸਮਾਂ ਹਰ ਤਰ੍ਹਾਂ ਦੀ ਰੁਕਾਵਟ ਪਾਰ ਕਰਦਾ, ਹੱਦਾਂ ਪਾਰ ਕਰਦਾ, ਸਰਹੱਦਾਂ ਪਾਰ ਕਰਦਾ, ਭਾਵ ਸਮਾਂ ਹਰ ਤਰ੍ਹਾਂ ਦੇ ਬੰਦਿਸ਼ਾਂ ਨੂੰ ਤੋੜ ਕੇ ਅੱਗੇ ਵਧਦਾ ਗਿਆ। ਇਸ ਰੁਬਾਈ ਵਿੱਚ ਭਾਈ ਸਾਹਿਬ ਨੇ ਸਮੇਂ ਦੇ ਮਹੱਤਵ ਨੂੰ ਦੱਸਿਆ ਹੈ ਕਿ ਰੁਬਾਈ ਤੋਂ ਸਾਨੂੰ ਪਤਾ ਹੈ ਕਿ ਛੋਟੀ ਕਵਿਤਾ ਹੈ, ਜਿਸ ਦੇ ਵਿੱਚ ਪਹਿਲੀ ਵਿੱਚ ਖਿਆਲ ਪੈਦਾ ਹੁੰਦਾ ਹੈ, ਦੂਜੀ ਵਿੱਚ ਖਿਆਲ ਵਿਕਸਿਤ ਹੁੰਦਾ ਹੈ, ਤੀਜੀ ਵਿੱਚ ਖਿਆਲ ਸਿਖਰ ਤੇ ਪਹੁੰਚਦਾ ਹੈ ਤੇ ਚੌਥੀ ਵਿੱਚ ਉਸ ਖਿਆਲ ਜਾਂ ਭਾਵ ਨੂੰ ਉਹਦਾ ਸਿੱਟਾ ਹੈ ਜੋ ਉਹ ਕੱਢਿਆ ਜਾਂਦਾ ਹੈ। ਅਗਲੀ ਕਵਿਤਾ ਇਸੇ ਪੁਸਤਕ ਦੀ ਹੈ, ਇਹ ਵੀ ਰੁਬਾਈ ਹੈ, ਜਿਸ ਦੇ ਵਿੱਚ ਰੌਂ ਰੁੱਖ ਰੁਬਾਈ ਜਿਹੜੀ ਹੈ ਭਾਈ ਸਾਹਿਬ ਨੇ ਪੇਸ਼ ਕੀਤੀ ਹੈ। ਇਸ ਦੇ ਵਿੱਚ ਕਵੀ ਕਹਿੰਦੇ ਹਨ ਕਿ ਸਾਗਰ ਪੁੱਛਦਾ ਨਦੀਏ, ਸਾਰੇ ਬੂਟੇ ਬੂਟੀਆਂ ਲਿਆਵੇਂ। ਤੇ ਸਾਗਰ ਇੱਕ ਦਿਨ ਨਦੀ ਨੂੰ ਪੁੱਛਦਾ ਹੈ ਕਿ ਹੇ ਨਦੀ, ਜਦੋਂ ਤੂੰ ਆਪਣੇ ਪਾਣੀ ਦੇ ਵਹਾਅ ਨਾਲ ਅੱਗੇ ਆਉਂਦੀ ਹੈ, ਸਾਗਰ ਤੱਕ ਪਹੁੰਚਦੀ ਹੈ, ਤਾਂ ਤੇਰੇ ਅੰਦਰ ਬਹੁਤ ਸਾਰੇ ਬੂਟੇ, ਪੌਦੇ, ਪੱਤੇ, ਟਾਹਣੀਆਂ ਡੇਗਦੀਆਂ ਹਨ ਤੇ ਤੂੰ ਸਾਗਰ ਤੱਕ ਲੈ ਆਉਂਦੀ। ਪਰ ਨਾ ਕਦੀ ਬੈਂਤ ਦਾ ਬੂਟਾ ਇੱਥੇ ਆਣ ਪਹੁੰਚਾਵੇਂ। ਪਰ ਹੇ ਨਦੀ, ਤੂੰ ਕਦੇ ਵੀ ਬੈਂਤ ਦੇ ਬੂਟੇ ਨੂੰ ਕਦੇ ਵੀ ਆਪਣੇ ਵਿੱਚ ਨਾਲ ਨਹੀਂ ਲਿਆਂਦਾ, ਕੀ ਕਾਰਨ ਹੈ? ਨਦੀ ਆਖਦੀ, ਆਕੜ ਵਾਲੇ ਸਭ ਬੂਟੇ ਪੱਟ ਸਕਾਂ। ਨਦੀ ਕਹਿੰਦੀ ਹੈ ਕਿ ਜਿਹੜੇ ਬੂਟੇ ਸਿੱਧੇ ਸਪਾਟ ਖੜੇ ਹਨ, ਆਕੜ ਨਾਲ ਖੜੇ ਹਨ, ਸਿੱਧੇ ਖੜੇ ਹਨ, ਉਹ ਬੂਟੇ ਪੁੱਟਣੇ ਸੌਖੇ ਹਨ, ਕਿਉਂਕਿ ਉਹ ਆਪਣੇ ਆਪ ਨੂੰ ਬਚਾਉਣ ਲਈ ਜਾਂ ਕਿਸੇ ਵੀ ਤਰ੍ਹਾਂ ਨਾਲ ਝੁਕਦੇ ਨਹੀਂ। ਉਹਨਾਂ ਨੂੰ ਪੁੱਟਣਾ, ਜੜ੍ਹਾਂ ਤੋਂ ਪੁੱਟਣਾ ਸੌਖਾ ਹੈ, ਕਿਉਂਕਿ ਉਹਨਾਂ ਦੀਆਂ ਜੜ੍ਹਾਂ ਮਜ਼ਬੂਤ ਨਹੀਂ ਹੁੰਦੀਆਂ। ਪਰ ਜੋ ਝੁਕੇ, ਜਿਹੜਾ ਪੌਦਾ ਝੁਕਦਾ ਹੈ, ਵਗੇ ਰੌਂ ਰੁੱਖ ਨੂੰ, ਹਵਾ ਦੇ ਰੁੱਖ ਅਨੁਸਾਰ ਚੱਲਦਾ ਹੈ, ਹਵਾ ਦੇ ਰੁੱਖ ਅਨੁਸਾਰ ਝੁਕ ਜਾਂਦਾ ਹੈ, ਪੇਸ਼ ਨਾ ਉਸ ਤੇ ਜਾਵੇ, ਤਾਂ ਅਜਿਹੇ ਬੂਟੇ ਨੂੰ ਤੋੜਨਾ ਮੁਸ਼ਕਲ ਹੈ। ਹੁਣ ਇਸ ਕਵਿਤਾ ਦੇ ਵਿੱਚ ਸਾਗਰ ਤੇ ਨਦੀ ਦੇ ਸੰਵਾਦ ਰਾਹੀਂ ਬੂਟਿਆਂ ਦੀ ਗੱਲ ਕੀਤੀ ਗਈ ਆ ਵੀ ਆਕੜ ਵਾਲਾ ਬੂਟਾ ਜਾਂ ਸਿੱਧਾ ਬੂਟਾ ਨਹੀਂ ਪੁੱਟਿਆ ਜਾ ਸਕਦਾ, ਪੁੱਟਿਆ ਜਾ ਸਕਦਾ ਹੈ, ਪਰ ਜਿਹੜਾ ਬੂਟਾ ਲਚਕਦਾਰ ਹੈ, ਹਵਾ ਦੇ ਰੁੱਖ ਅਨੁਸਾਰ ਬਦਲ ਜਾਂਦਾ ਹੈ, ਉਸ ਨੂੰ ਪੁੱਟਣਾ ਔਖਾ ਹੈ। ਤਾਂ ਇੱਥੇ ਇਨਸਾਨੀਅਤ, ਇਨਸਾਨ ਦੇ ਸੁਭਾਅ ਵੀ ਦੱਸੇ ਹਨ ਕਿ ਜਿਹੜੇ ਇਨਸਾਨ ਆਕੜ ਵਾਲੇ ਹਨ, ਹੰਕਾਰ ਵਾਲੇ ਹਨ, ਉਹਨਾਂ ਇਨਸਾਨਾਂ ਨੂੰ ਜਿਹੜਾ ਹੈ, ਉਹਨਾਂ ਦਾ ਜੀਵਨ ਜਿਹੜਾ ਹੈ, ਉਸ ਵਿੱਚ ਕੋਈ ਵੀ ਦਿਲਚਸਪੀ ਨਹੀਂ ਲੈਂਦਾ, ਉਹਨਾਂ ਨੂੰ ਕੋਈ ਵੀ ਉਹਨਾਂ ਦੇ ਨਾਲ ਆਪਣਾ ਰਿਸ਼ਤਾ ਨਹੀਂ ਜੋੜਦਾ। ਸਗੋਂ ਉਹਨਾਂ ਅਜਿਹੇ ਇਨਸਾਨਾਂ ਦੇ ਅੰਦਰ ਆਕੜ ਤੇ ਹੰਕਾਰ ਹੋਣ ਕਰਕੇ ਉਹਨਾਂ ਦੀ ਸੋਚ ਜਾਂ ਉਹਨਾਂ ਦਾ ਵਿਹਾਰ ਜਿਹੜਾ ਹੈ, ਉਹ ਬਹੁਤ ਤਸੱਲੀ ਬਖਸ਼ ਨਹੀਂ ਹੁੰਦਾ। ਪਰ ਜਿਹੜੇ ਲੋਕ ਨਿਮਰਤਾ ਵਾਲੇ ਹਨ ਤੇ ਲਚਕਦਾਰ ਸੁਭਾਅ ਦੇ ਹਨ, ਸਥਿਤੀਆਂ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦੇ ਹਨ, ਉਹ ਜੀਵਨ ਸੌਖੀ ਤਰ੍ਹਾਂ ਜੀਂਦੇ ਹਨ ਤੇ ਉਹਨਾਂ ਨੂੰ ਹਰ ਕੋਈ ਪਸੰਦ ਵੀ ਕਰਦਾ ਹੈ ਤੇ ਹਰ ਕੋਈ ਉਹਨਾਂ ਦੇ ਨਾਲ ਗੱਲਬਾਤ ਵੀ ਕਰਨੀ ਚਾਹੁੰਦਾ ਹੈ। ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਕਵਿਤਾ ਲਿਖੀ, "ਸਿੰਮਲ ਰੁੱਖ ਸਰਾਇਰਾ ਅਤਿ ਦੀਰਘ ਅਤਿ ਮੱਚ, ਮੁੱਚ, ਕਿ ਜੇ ਸਿੰਮਲ ਦਾ ਰੁੱਖ ਵੱਡਾ, ਉੱਚਾ ਹੈ, ਲੰਬਾ ਹੈ, ਪਰ ਉਸ ਤੇ ਕੋਈ ਫਲ ਫੁੱਲ ਨਹੀਂ ਲੱਗਦਾ ਤੇ ਉਸ ਨੂੰ ਕੋਈ ਨਾ ਪੰਛੀ ਉੱਥੇ ਬਹਿੰਦੇ ਨੇ ਆ ਕੇ। ਮਤਲਬ ਕਹਿੰਦਾ ਕਿ ਅਜਿਹੇ ਇਨਸਾਨ ਜਿਨ੍ਹਾਂ ਦੇ ਅੰਦਰ ਆਕੜ ਹੈ, ਹੰਕਾਰ ਹੈ, ਉਹ ਦੁਨੀਆ ਵਾਸਤੇ, ਉਹਨਾਂ ਨੂੰ ਦੁਨੀਆ ਨੂੰ ਉਸ ਦਾ ਕੋਈ ਲਾਭ ਨਹੀਂ, ਕਿਉਂਕਿ ਉਹ ਆਪਣੇ ਆਪ ਤੇ ਹੀ ਨਿਰਭਰ ਰਹਿੰਦੇ ਹਨ ਤੇ ਉਹ ਕਿਸੇ ਤਰ੍ਹਾਂ ਨਾਲ ਵੀ ਦੁਨੀਆ ਦੇ ਕੰਮ ਨਹੀਂ ਆਉਂਦੇ। ਤੇ ਕਵੀ ਅਨੁਸਾਰ ਜਿਹੜੇ ਲੋਕ ਆਪਣੇ ਸਥਿਤੀਆਂ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦੇ ਹਨ, ਉਹ ਖੁਸ਼ ਰਹਿੰਦੇ ਹਨ ਤੇ ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਇਸ ਪ੍ਰਕਾਰ ਇਹ ਕਵਿਤਾ, ਇਹ ਜਿਹੜੀ ਰੁਬਾਈ ਹੈ, ਇਸ ਦੇ ਵਿੱਚ ਨਿਮਰਤਾ ਧਾਰਨ ਕਰਨ ਤੇ ਹੰਕਾਰ ਛੱਡਣ ਵਾਸਤੇ ਬੇਨਤੀ ਕੀਤੀ ਗਈ ਹੈ, ਪੇਸ਼ਕਾਰੀ ਕੀਤੀ ਗਈ ਹੈ ਤੇ ਇਨਸਾਨ ਨੂੰ ਚੰਗੇ ਗੁਣ ਅਪਣਾਉਣ ਲਈ ਪ੍ਰੇਰਿਆ ਗਿਆ ਹੈ। ਇੱਛਾ ਬਲ ਤੇ ਡੂੰਘੀਆਂ ਸ਼ਾਮਾਂ ਵੀ Bhai Veer Singh ਦੀ ਇੱਕ ਬੜੀ ਭਾਵਪੂਰਨ ਤੇ ਅਰਥਪੂਰਨ ਰੁਬਾਈ ਹੈ, ਜਿਸ ਦੇ ਦੋ ਭਾਗ ਹਨ। ਪਹਿਲੇ ਭਾਗ ਵਿੱਚ ਪ੍ਰਸ਼ਨ ਪੁੱਛਿਆ ਗਿਆ ਹੈ ਤੇ ਦੂਸਰੇ ਭਾਗ ਵਿੱਚ ਜਵਾਬ ਦਿੱਤਾ ਗਿਆ ਹੈ। ਇਹ ਜਿਹੜੀ ਰੁਬਾਈ ਹੈ, ਇਹ ਦੋ ਰੰਗ ਪੁਸਤਕ ਦੇ ਵਿੱਚ ਦਰਜ ਹੈ ਤੇ ਇਸ ਰੁਬਾਈ ਦਾ ਸੰਬੰਧ ਜਿਹੜਾ ਹੈ, ਉਹ ਜੀਵਨ ਦੇ ਵਿੱਚ ਗਤੀਸ਼ੀਲ ਰਹਿਣ ਨਾਲ ਹੈ। ਕਵੀ ਕਹਿ ਰਿਹਾ ਹੈ, ਸੰਝ ਹੋਈ ਪਰਛਾਵੇਂ ਛੁਪ ਗਏ, ਕਿਉਂ ਇੱਛਾ ਬਲ ਤੂੰ ਜਾਰੀ। ਅਸੀਂ ਜਾਣਦੇ ਹਾਂ ਕਿ ਇੱਛਾ ਬਲ ਇੱਕ ਚਸ਼ਮਾ ਹੈ ਜਿਹੜਾ ਕਿ ਸ਼੍ਰੀਨਗਰ ਦੇ ਵਿੱਚ ਹੈ, ਔਰ ਕਵੀ ਉਸ ਚਸ਼ਮੇ ਨੂੰ ਸਵਾਲ ਕਰਦਾ ਹੈ ਕਿ ਸ਼ਾਮ ਦਾ ਸਮਾਂ ਹੋ ਗਿਆ ਹੈ, ਸਾਰੇ ਨਜ਼ਾਰੇ, ਸਾਰੇ ਸੂਰਜ ਦੇ ਪਰਛਾਵੇਂ ਛੁਪ ਗਏ ਹਨ, ਪਰ ਹੇ ਇੱਛਾ ਬਲ ਨਾਂ ਦੇ ਚਸ਼ਮੇ, ਤੂੰ ਹਾਲੇ ਵੀ ਨਿਰੰਤਰ ਆਪਣੇ ਸਫ਼ਰ ਵਿੱਚ ਜਾਰੀ ਹੈ, ਚੱਲ ਰਿਹਾ ਹੈ। ਕੀ ਕਾਰਨ ਹੈ, ਤੂੰ ਆਰਾਮ ਕਿਉਂ ਨਹੀਂ ਕਰ ਰਿਹਾ? ਨੈ ਸਰੋਤ ਕਰ ਰਹੀ ਉਵੇਂ ਹੀ, ਤੇ ਤੇਰੀ ਨਦੀ, ਨੈ ਮਤਲਬ ਪਾਣੀ ਦੀਆਂ ਲਹਿਰਾਂ, ਉਸੇ ਤਰ੍ਹਾਂ ਹੀ ਸੰਗੀਤ ਪੈਦਾ ਕਰ ਰਹੀਆਂ ਹਨ। ਤੇ ਤੁਰਨੋਂ ਵੀ ਨਿਹਾਰੀ, ਤੇ ਤੇਰੇ ਅੰਦਰ ਜੋ ਸੰਗੀਤ ਦਾ ਇੱਕ ਚਸ਼ਮਾ ਵਹਿ ਰਿਹਾ ਹੈ, ਜੋ ਇੱਕ ਖੂਬਸੂਰਤੀ ਆਵਾਜ਼ ਆ ਰਹੀ ਹੈ, ਉਹ ਲਗਾਤਾਰ ਤੁਰ ਰਹੀ ਹੈ, ਉਹ ਰੁਕ ਨਹੀਂ ਰਹੀ, ਹਾਰ ਨਹੀਂ ਰਹੀ। ਸੈਲਾਨੀ ਤੇ ਪੰਛੀ ਮਾਲੀ, ਸੈਰ ਕਰਨ ਵਾਲੇ ਲੋਕ ਜਿਹੜੇ ਇੱਥੇ ਆਏ ਹਨ ਤੇ ਪੰਛੀ ਜਿਹੜੇ ਦਿਨ ਦੇ ਸਮੇਂ ਇੱਥੇ ਘੁੰਮਦੇ ਸੀ ਤੇ ਮਾਲੀ ਜਿਹੜੇ ਇਸ ਸਾਰੇ ਬੂਟੇ ਪੌਦਿਆਂ ਨੂੰ ਸਵਾਰਦੇ ਹਨ, ਸਾਰੇ ਆਰਾਮ ਵਿੱਚ ਆ ਕੇ ਸੌਂ ਗਏ ਹਨ। ਪਰ ਸਹਿਮ ਸਵਾਦਲਾ, ਸਾਰੇ ਪਾਸੇ ਚੁੱਪ ਹੈ, ਬੜੀ ਸਵਾਦਲੀ ਆਨੰਦਦਾਇਕ ਚੁੱਪ ਹੈ ਤੇ ਸਾਰੀ ਕਾਇਨਾਤ ਸ਼ਾਂਤ ਹੈ ਤੇ ਕੁਦਰਤ ਆਪਣੇ ਇੱਕ ਟਿਕਾਅ ਦੇ ਵਿੱਚ ਟਿਕ ਗਈ ਹੈ, ਰੁਕ ਗਈ ਹੈ। ਪਰ ਹੇ ਇੱਛਾ ਬਲ, ਤੂੰ ਹਾਲੇ ਵੀ ਜਾਰੀ ਹੈ, ਤੂੰ ਰੁਕਿਆ ਕਿਉਂ ਨਹੀਂ? ਹੁਣ ਇੱਥੇ ਕਵੀ ਇੱਛਾ ਬਲ ਨਾਂ ਦੇ ਚਸ਼ਮੇ ਨੂੰ ਪ੍ਰਸ਼ਨ ਕਰਦਾ ਹੈ, ਜਿਹੜਾ ਕਿ ਸ਼੍ਰੀਨਗਰ 'ਚ ਹੈ, ਕਿ ਤੂੰ ਹਾਲੇ ਵੀ ਚੱਲ ਰਿਹਾ ਹੈ, ਕੀ ਕਾਰਨ ਹੈ, ਤੂੰ ਰੁਕਿਆ ਕਿਉਂ ਨਹੀਂ? ਤਾਂ ਇਹ ਇੱਕ ਤਰ੍ਹਾਂ ਨਾਲ ਜੀਵਨ ਦੀ ਗਤੀਸ਼ੀਲਤਾ ਲਈ ਇੱਕ ਸਵਾਲ ਹੈ। ਚਸ਼ਮਾ ਉੱਤਰ ਵਿੱਚ ਕਹਿੰਦਾ ਹੈ ਕਿ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਕਿ ਜਿਨ੍ਹਾਂ ਲੋਕਾਂ ਨੇ ਆਪਣੇ ਸੀਨੇ ਵਿੱਚ ਖਿੱਚ ਕੀ ਖਾਧੀ ਹੁੰਦੀ ਹੈ, ਜਿਹੜੇ ਲੋਕ ਮੰਜ਼ਿਲ ਦਾ ਨਿਸ਼ਾਨਾ ਸਾਹਮਣੇ ਰੱਖਦੇ ਹਨ, ਉਹ ਕਦੇ ਵੀ ਟਿਕ ਕੇ ਨਹੀਂ ਬਹਿੰਦੇ। ਨੇਹੁ ਵਾਲੇ ਨੈਣਾਂ ਕੀ ਨੀਂਦਰ। ਜਿਨ੍ਹਾਂ ਅੱਖਾਂ ਨੂੰ ਕਿਸੇ ਨਾਲ ਇਸ਼ਕ ਹੋ ਜਾਂਦਾ ਹੈ, ਉਹ ਅੱਖਾਂ ਕਦੇ ਵੀ ਨੀਂਦ ਨਾਲ ਨਹੀਂ ਭਰਦੀਆਂ, ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਦਿਨੇ ਰਾਤ ਪਏ ਵਹਿੰਦੇ। ਅਜਿਹੀਆਂ ਅੱਖਾਂ ਦਿਨੇ ਰਾਤ ਆਪਣੇ ਪਿਆਰੇ ਦੀ ਲਗਨ ਵਿੱਚ ਵਹਿੰਦੀਆਂ ਰਹਿੰਦੀਆਂ ਹਨ। ਚਾਹੇ ਅੱਥਰੂਆਂ ਨਾਲ ਵਹਿੰਦੀਆਂ ਹਨ, ਚਾਹੇ ਉਡੀਕ ਨਾਲ ਵਹਿੰਦੀਆਂ ਹਨ, ਉਹ ਆਪਣਾ ਕੰਮ ਕਰਦੀਆਂ ਰਹਿੰਦੀਆਂ ਹਨ। ਇੱਕੋ ਲਗਨ ਲੱਗੀ ਲਈ ਜਾਂਦੀ। ਅਜਿਹੀਆਂ ਅੱਖਾਂ ਨੂੰ ਇੱਕੋ ਹੀ ਲਗਨ ਲੱਗੀ ਰਹਿੰਦੀ ਹੈ। ਤੋਰ ਅਨੰਤ ਉਹਨਾਂ ਦੀ, ਅੰਤ ਤੱਕ। ਅਨੰਤ ਮਤਲਬ ਜਿਸ ਦਾ ਕੋਈ ਅੰਤ ਨਹੀਂ ਹੈ। ਉਹ ਇੱਕੋ ਲਗਨ ਲੱਗੀ ਰਹਿੰਦੀ ਹੈ ਕਿ ਆਪਣੇ ਪਿਆਰੇ ਨੂੰ ਯਾਦ ਕਰਦੀਆਂ ਰਹਿੰਦੀਆਂ ਹਨ ਤੇ ਉਹਨਾਂ ਦਾ ਦੁਨੀਆ ਦੇ ਹੋਰ ਕਿਸੇ ਵੀ ਨਜ਼ਾਰੇ ਵਿੱਚ, ਹੋਰ ਕਿਸੇ ਵੀ ਪਾਸੇ ਉਹਨਾਂ ਦਾ ਮਨ ਨਹੀਂ ਲੱਗਦਾ। ਵਸਲੋਂ ਉਰੇ ਮੁਕਾਮ ਨਾ ਕੋਈ। ਅਜਿਹੀਆਂ ਅੱਖਾਂ ਨੂੰ ਮਿਲਾਪ ਤੋਂ ਪਹਿਲਾਂ ਕੋਈ ਵੀ ਮੰਜ਼ਿਲ ਨਜ਼ਰ ਨਹੀਂ ਆਉਂਦੀ। ਵਸਲ ਦਾ ਮਤਲਬ ਮਿਲਾਪ, ਉਰੇ ਮਤਲਬ ਪਹਿਲਾਂ, ਮੁਕਾਮ ਮਤਲਬ ਮੰਜ਼ਿਲ। ਅਜਿਹੀਆਂ ਅੱਖਾਂ ਨੂੰ ਆਪਣੇ ਪਿਆਰੇ ਦੇ ਮਿਲਾਪ ਤੋਂ ਪਹਿਲਾਂ ਕੋਈ ਵੀ ਮੰਜ਼ਿਲ ਚੰਗੀ ਨਹੀਂ ਲੱਗਦੀ। ਸੋ ਚਾਲ ਪਏ ਨਿਤ ਰਹਿੰਦੇ। ਇਸੇ ਕਰਕੇ ਅਜਿਹੀਆਂ ਅੱਖਾਂ ਲਗਾਤਾਰ ਆਪਣੇ ਪਿਆਰੇ ਦੀ ਤਲਾਸ਼ ਵਿੱਚ, ਉਡੀਕ ਵਿੱਚ ਲਗਾਤਾਰ ਸੋਚਦੀਆਂ ਹਨ, ਉਡੀਕਦੀਆਂ ਹਨ ਤੇ ਹਰ ਵੇਲੇ ਲਗਨ ਰਹਿੰਦੀ ਹੈ। ਕਿ ਅਜਿਹੇ ਲੋਕਾਂ ਨੂੰ, ਜਿਹੜੇ ਲੋਕ ਆਪਣਾ ਕੋਈ ਮੰਜ਼ਿਲ ਰੱਖਦੇ ਹਨ, ਉਹਨਾਂ ਨੂੰ ਉਸ ਦੀ ਲਗਨ ਲੱਗੀ ਰਹਿੰਦੀ ਹੈ ਤੇ ਹਰ ਵੇਲੇ ਤੁਰਦੇ ਰਹਿੰਦੇ ਹਨ ਆਪਣੀ ਮੰਜ਼ਿਲ ਵੱਲ ਤੇ ਕਦੇ ਵੀ ਰੁਕਦੇ ਨਹੀਂ। ਤੇ ਆਪਣੇ ਪਿਆਰੇ ਨੂੰ ਮਿਲਣ ਤੋਂ ਪਹਿਲਾਂ ਉਹਨਾਂ ਨੂੰ ਕੋਈ ਵੀ ਮੰਜ਼ਿਲ ਆਪਣੀ ਮੰਜ਼ਿਲ ਨਹੀਂ ਲੱਗਦੀ। ਇਸ ਕਰਕੇ ਉਹ ਲਗਾਤਾਰ ਤੁਰੇ ਰਹਿੰਦੇ ਹਨ। ਤਾਂ ਇੱਥੇ ਕਵੀ ਇਹ ਕਹਿ ਰਿਹਾ ਹੈ ਕਿ ਮਨੁੱਖ ਜਿਹੜਾ ਹੈ, ਉਹ ਮਨੁੱਖ ਜਿਹੜਾ ਕਿਸੇ ਆਪਣੇ ਮਕਸਦ ਨਾਲ ਜੁੜਿਆ ਹੋਇਆ ਹੈ, ਉਹ ਰੁਕਦਾ ਨਹੀਂ, ਸਗੋਂ ਆਪਣੀ ਮੰਜ਼ਿਲ, ਆਪਣੀ ਮਕਸਦ ਵੱਲ ਲਗਾਤਾਰ ਤੁਰਿਆ ਰਹਿੰਦਾ ਹੈ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਦਾ ਭਾਵ ਕੀ ਹੈ ਕਿ ਜਿਨ੍ਹਾਂ ਦੇ ਅੰਦਰ ਇੱਕ ਆਪਣੇ ਸੁਪਨੇ ਨੂੰ ਕਿਸੇ ਨੂੰ ਪੂਰਾ ਕਰਨ ਦਾ, ਆਪਣੀ ਕਿਸੇ ਇੱਛਾ ਨੂੰ ਪੂਰਾ ਕਰਨ ਦਾ ਹੌਸਲਾ, ਹਿੰਮਤ ਤੇ ਦਲੇਰੀ ਹੁੰਦੀ ਹੈ, ਉਹ ਲੋਕ ਨਿਰੰਤਰ ਗਤੀਸ਼ੀਲ ਹਨ। ਇਸ ਪ੍ਰਕਾਰ ਇਹ ਜਿਹੜੀ ਰੁਬਾਈ ਹੈ, ਇਹ ਸਾਨੂੰ ਜੀਵਨ ਵਿੱਚ ਲਗਾਤਾਰ ਕਰਮਸ਼ੀਲ, ਗਤੀਸ਼ੀਲ ਰਹਿਣ ਵਾਸਤੇ ਪ੍ਰੇਰਿਤ ਕਰਦੀ ਹੈ। ਤੇ ਹਰਫ ਪੰਜਾਬੀ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।